ਰਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਿਆ ਕਿ ਜਗਜੀਤ ਸਿੰਘ ਡੱਲਿਆਲ ਜਿਨ੍ਹਾਂ ਨੇ ਕਿ ਅੱਜ ਮਰਨ ਵਰਤ ਤੇ ਬੈਠਣਾ ਸੀਗਾ ਕਿਸਾਨੀ ਮੰਗਾਂ ਨੂੰ ਲੈ ਕੇ ਜੋ ਕਿ ਐਮਐਸਪੀ ਦੇ ਉੱਤੇ ਜਿਹੜਾ ਗਰੰਟੀ ਵਾਲਾ ਕਾਨੂੰਨ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਤੇ ਹੋਰ ਵੀ ਜਿਹੜੀਆਂ ਵੱਖ-ਵੱਖ 13 14 ਮੰਗਾਂ ਸੀਗੀਆਂ ਉਹਨਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸਾਡੇ ਕਿਸਾਨ ਸ਼ੰਭੂ ਖਨੋਰੀ ਦੇ ਉੱਤੇ ਮੋਰਚਾ ਲਾਈ ਬੈਠੇ ਆ ਸਰਕਾਰ ਨੇ ਹਾਲ ਤੱਕ ਕੋਈ ਗੱਲ ਨਹੀਂ ਸੁਣੀ ਪਿੱਛੇ ਝੜਪਾਂ ਹੋਈਆਂ ਕਿਸਾਨਾਂ ਦੇ ਡਾਂਗਾ ਮਾਰੀਆਂ ਗਈਆਂ ਥਰੂ ਗੈਂਸ ਦੇ ਗੋਲੇ ਮਾਰੇ ਗਏ ਗੋਲੀਆਂ ਮਾਰੀਆਂ ਗਈਆਂ ਜਿਦੇ ਵਿੱਚ ਇੱਕ ਸਾਡਾ ਨੌਜਵਾਨ ਬੱਲੋ ਪਿੰਡ ਤੋਂ ਸ਼ਹੀਦ ਵੀ ਹੋਇਆ ਸੀ ਤੇ ਬਹੁਤ ਜਾਣੇ ਸਾਡੇ ਜ਼ਖਮੀ ਵੀ ਹੋਏ ਸੀ ਸੋ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ ਪਰ ਕੋਈ ਸੁਣਵਾਈ ਦੀ بجائے ਸਰਕਾਰ ਕੱਲ ਜਦੋਂ ਐਲਾਨ ਕੀਤਾ ਕਿ ਕੱਲ ਨੂੰ ਡਲਿਆਉ ਸਾਹਿਬ ਨੇ ਮਰਨ ਵਰਤੇ ਬੈਠਣਾ ਤੇ ਰਾਤ ਜਬਰੀ ਉਹਨੂੰ 2:3 3 ਵਜੇ ਪੁਲਿਸ ਦੁਆਰਾ ਚੱਕਿਆ ਗਿਆ ਤੇ ਪੁਲਿਸ ਕਹਿ ਰਹੀ ਆ ਮੈਂ ਹੁਣੀ ਇੱਕ ਪੁਲਿਸ ਅਫਸਰ ਦਾ ਬਿਆਨ ਸੁਣ ਰਿਹਾ ਸੀਗਾ ਕਹਿੰਦੇ ਜੀ ਅਸੀਂ ਤਾਂ ਉਹਦੀ ਮੈਡੀਕਲ ਜਾਂਚ ਕਰਾਉਣੀ ਆ ਉਹਦਾ ਚੈੱਕਅਪ ਕਰਾਉਣਾ ਜੀ ਵੀ ਉਹ ਬਜ਼ੁਰਗ ਬੰਦਾ ਹੈ ਕਦੇ ਉਹਦਾ ਨੁਕਸਾਨ ਨਾ ਹੋ ਜੇ ਮੈਂ ਪੁੱਛਣਾ ਚਾਹੁੰਦਾ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਜਾਂ ਸਰਕਾਰ ਨੂੰ ਵੀ ਅੱਜ ਤੋਂ 5 ਦਿਨ ਪਹਿਲਾਂ ਸ਼ੇਰਗੜ੍ਹ ਪਿੰਡ ਜ਼ਿਲ੍ਹਾ ਬਠਿੰਡੇ ਦੇ ਵਿੱਚ ਜਦੋਂ ਕਿਸਾਨ ਕੁੱਟੇ ਗਏ ਬਾਪੂ ਕੁੱਟੇ ਗਏ ਸਾਡੇ ਉੱਥੇ 80-80 ਸਾਲ ਦੇ 77 ਸਾਲ ਦੇ ਬਾਪੂਆਂ ਦੇ ਡਾਂਗਾ ਮਾਰੀਆਂ ਗਈਆਂ ਅਥਰੂ ਗੈਸ ਦੇ ਗੋਲੇ ਮਾਰੇ ਗਏ ਪਾਣੀ ਦੀਆਂ ਬਿਛਾੜਾਂ ਮਾਰੀਆਂ ਗਈਆਂ ਉਦੋਂ ਭਾਈ ਸਾਹਿਬ ਤੁਹਾਨੂੰ ਖਿਆਲ ਨਹੀਂ ਆਇਆ ਵੀ ਇਹ ਬਜ਼ੁਰਗ ਨੇ ਹੁਣ ਤੁਸੀਂ ਬਹਾਨਾ ਕੀ ਬਣਾ ਰਹੇ ਹੋ ਡਰਾਮਾ ਕੀ ਖੇਡ ਰਹੇ ਹੋ ਓਕੇ ਜੀ ਅਸੀਂ ਤਾਂ ਤਾਂ ਚੱਕ ਕੇ ਲਿਆਂਦਾ ਬਜ਼ੁਰਗ ਬੰਦਾ ਚੈੱਕ ਕਰਾਉਣਾ ਸੀ ਗੱਲ ਦੇ ਕਿੱਧਰ ਨੂੰ ਘੁਮਾ ਰਹੇ ਨੇ ਸੋ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ ਬਾਈ ਵੀ ਇਹ ਸੋਡੇ ਆਗੂਆਂ ਨੂੰ ਸੋਡੇ ਲੜਨ ਵਾਲੀਆਂ ਧਿਰਾਂ ਨੂੰ ਇਹਨਾਂ ਨੇ ਤੁਹਾਡੇ ਆਗੂਆਂ ਨੂੰ ਫੜ ਕੇ ਕਿਸੇ ਨਾ ਕਿਸੇ ਮੁਕੱਦਮੇ ਜਾਂਦਾ ਜਾਂਦਾ ਇਹ ਜਿਲ੍ਹੇ 'ਚ ਬੰਦ ਕਰ ਦੇਣਗੇ ਜਾਂ ਰਿਟੇਨ ਕਰ ਲੈਣਗੇ ਚੱਕ ਕੇ ਹਸਪਤਾਲਾਂ 'ਚ ਜਾ ਕੇ ਭਰਤੀ ਕਰਾ ਦੇਣਗੇ ਤੇ ਹੌਲੀ ਹੌਲੀ ਜਿਹੜੇ ਤੁਹਾਡੇ ਸੰਘਰਸ਼ ਨੇ ਤੁਹਾਡੇ ਅੰਦੋਲਨ ਨੇ ਖਦੇੜ ਦੇਣਗੇ ਤੇ ਲੋਕਾਂ ਨੂੰ ਘਰਾਂ 'ਚ ਹੀ ਦੱਬ ਦੇਣਗੇ ਕਿਉਂਕਿ ਜਿਹੜੇ ਨਵੇਂ ਤੋਂ ਨਵੇਂ ਕਾਲੇ ਕਾਨੂੰਨ ਬੀਰੀ ਵਾਲਾ ਕਾਨੂੰਨ ਹਲੇ ਸਿਰ ਤੇ ਖੜਾ ਤੁਹਾਡੇ ਤਿੰਨ ਕਾਲੇ ਕਾਨੂੰਨ ਤੁਸੀਂ ਰੱਦ ਕਰਾ ਕੇ ਆਏ ਹੋ ਝੋਨਾ ਤੁਹਾਡਾ ਐਸ ਕੀ ਰੁਲਿਆ 2 ਮਹੀਨੇ ਹੋ ਗਏ ਝੋਨੇ ਨੂੰ ਹਾਲੇ ਹੀ ਮੰਡੀਆਂ 'ਚ ਪਿਆ ਡੀਏਪੀ ਸੋਨ ਨੂੰ ਨਹੀਂ ਮਿਲਿਆ ਝੋਨਾ ਦਾ ਗਾਂ ਵਾਲਾ ਛੱਡੋ ਉਹਦਾ ਕੀ ਬਣਨਾ ਹਾਲੇ ਸਾਲ ਦੀ ਖੇਤੀ ਐ ਜਿਹੜੀ ਕਣਕ ਤੁਸੀਂ ਬੀਜੀ ਬੈਠੇ ਆ ਇਹਦੀ ਵੀ ਕੋਈ ਗਰੰਟੀ ਨਹੀਂ ਵੀ ਇਹ ਖਰੀਦਣਗੇ ਸੋ ਇਹ ਦਿਨੋਂ ਦਿਨ ਸਾਨੂੰ ਘੇਰੇ ਪੈ ਰਹੇ ਨੇ ਤੁਸੀਂ ਹਾਲੇ ਵੀ ਘਰਾਂ 'ਚ ਬੈਠੇ ਹੋ ਹੁਣ ਤਾਂ ਯਾਰ ਜਮਾ ਛੋੜਾ ਪਾਣੀ ਛੋੜਾ ਜਮਾ ਗਲਤਕ ਆ ਗਿਆ ਸਾਹ ਛੋੜਾ ਨੱਕ 'ਚ ਆ ਗਿਆ ਹੁਣ ਤਾਂ ਚੂਹੇ ਵਾਂਗੂੰ ਜਮਾ ਦਬੋ ਤੇ ਅਗਲੇ ਨੇ ਜਮਾ ਪਿੰਜਰੇ 'ਚ ਚੂਹਾ ਡਬਾਉਣੇ ਆ ਫੜ ਕੇ ਬਾਲਟੀ 'ਚ ਮੱਠਲ 'ਚ ਹੁਣ ਤਾਂ ਐਂਡ ਬੋਤਾ ਸਾਨੂੰ ਆ ਤਿੰਨ ਤਰੀਕ ਨੂੰ ਬੁੱਢੇ ਦਰਿਆ ਜਿਹੜੀਆਂ ਜ਼ਹਿਰਾ ਜਿਹੜੀਆਂ 9 ਕਰੋੜ ਲੀਟਰ ਨੂੰ ਜ਼ਹਿਰ ਪਾ ਕੇ ਮਾਰਿਆ ਜਾ ਰਿਹਾ ਉਹ ਜ਼ਹਿਰਾ ਬੰਦ ਕਰਨੀਆਂ ਨੇ ਤਾਜਪੁਰ ਰੋਡ ਦੇ ਉੱਤੋਂ ਲੁਧਿਆਣਾ ਜੇਲ੍ਹ ਦੇ ਕੋਲੇ ਜਿਹੜਾ ਤਾਜਪੁਰ ਰੋਡ ਆ ਤੇ ਫੋਗਲ ਪੁਆਇੰਟ ਵਾਲੇ ਦੋ ਅਹਿਮ ਜਿਹੜੇ ਵੱਡੇ ਪਲਾਂਟ ਆ ਜਿੱਥੋਂ 9 ਕਰੋੜ ਲੀਟਰ ਜ਼ਹਿਰ ਬੁੱਢੇ ਦਰਿਆ ਰਹੀਂ ਸਤਲੁਜ ਪਾ ਕੇ ਤੇ ਸਾਰਾ ਦੱਖਣੀ ਮਾਲਵਾ ਰਾਜਸਥਾਨ ਤੱਕ ਬੀਕਾ ਨਗਰ ਗੰਗਾ ਨਗਰ ਤੱਕ ਦੇ ਲੋਕ ਮਾਰਤੇ ਕੈਂਸਰ ਨਾਲ ਪੀੜੀਏ ਦੇ ਨਾਲ ਤੇ ਪ੍ਰੰਤਰੀ ਬਿਮਾਰੀਆਂ ਦੇ ਨਾਲ ਤੁਸੀਂ ਦੱਸੋ ਪੰਜਾਬ ਦੇ ਲੋਕੋ ਵੀ ਸਾਡੇ ਕੋਲੇ ਕੋਈ ਰਾਹ ਹੈ ਲੜੇ ਤੋਂ ਬਿਨਾ ਸੰਘਰਸ਼ ਕਰੇ ਤੋਂ ਬਿਨਾ ਘਰੋਂ ਨਿਕਲੇ ਤੋਂ ਬਿਨਾ ਸੋ ਮੇਰਾ ਵੀਰ ਇੱਕ ਤਾਂ ਤੁਹਾਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਦੇ ਉੱਤੇ ਆਪਣੇ ਸਾਧਨ ਲੈ ਕੇ ਟਰਾਲੀਆਂ ਲੈ ਕੇ ਗੱਡੀਆਂ ਲੈ ਕੇ ਨੌਜਵਾਨੋਂ ਤੁਹਾਨੂੰ ਖਾਸ ਅਪੀਲ ਆ ਵੀ ਸਾਡੇ ਬਾਪੂ ਸਾਡੀ ਖਾਤਰ ਲੜ ਰਹੇ ਆ ਸਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਖਾਤਰ ਲੜ ਰਹੇ ਆ ਸਾਡੀ ਧਰਤੀ ਖਾਤਰ ਸਾਡੇ ਪਾਣੀਆਂ ਖਾਤਰ ਲੜ ਰਹੇ ਨੇ ਸੋ ਮੇਰਾ ਵੀਰ ਬੇਨਤੀ ਆ ਵੱਡੀ ਗਿਣਤੀ ਦੇ ਵਿੱਚ ਤੁਸੀਂ ਖਨੌਰੀ ਦੇ ਪਹੁੰਚੋ ਕਿਉਂਕਿ ਹੁਣੇ-ਹੁਣੇ ਮੈਨੂੰ ਪਤਾ ਲੱਗਿਆ ਵੀ ਇੱਥੇ ਹੋਰ ਇੱਕ ਕਿਸਾਨ ਆਗੂ ਜਿਹੜਾ ਸਾਡਾ ਉਹ ਅੱਜ ਮਰਨ ਵਰਤ ਦੇ ਉੱਤੇ ਡਲੇਲ ਤੋਂ ਸਾਹ ਡਲੇਲ ਸਾਹਿਬ ਤੋਂ ਬਾਅਦ ਬੈਠ ਰਿਹਾ ਸੋ ਕਿੰਨਿਆਂ ਨੂੰ ਇਹ ਚੱਕਣਗੇ ਜੇ ਸਾਡੀ ਗਿਣਤੀ ਘਟੂਗੀ ਅਸੀਂ ਘਰਾਂ 'ਚ ਬੈਠਾਂਗੇ ਫਿਰ ਇਹ ਚੱਕਣਗੇ ਵੀ ਫਿਰ ਆਪਣੇ ਬਲਦਾ ਪ੍ਰਯੋਗ ਵੀ ਕਰਨਗੇ ਧੱਕਾ ਵੀ ਕਰਨਗੇ ਇਹ ਸਾਰਾ ਕੁਝ ਹੀ ਕਰਨਗੇ ਇਹ ਲੋਕਾਂ 'ਵਲ ਦੇਖਦੇ ਆ ਵੀ ਲੋਕ ਉੱਠਦੇ ਆ ਕਿ ਨਹੀਂ ਉੱਠਦੇ ਸੋ ਤੁਹਾਡਾ ਫਰਜ਼ ਆ ਬਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਖਨੌਰੀ ਪਹੁੰਚੋ ਤੇ 3 ਤਰੀਕ ਨੂੰ ਮੈਂ ਫੇਰ ਕਹਿਣਾ 3 ਤਰੀਕ ਨੂੰ ਜੇ ਤੁਸੀਂ ਨਾ ਨਿਕਲੇ ਕੇਰਾ ਸਾਨੂੰ ਵੀ ਪਾਉਣਗੇ ਅਸੀਂ ਵੀ ਤੁਰੇ ਫਿਰਦੇ ਆ ਸਾਨੂੰ ਵੀ ਚੱਕਣਾ ਪਰ ਜੇ ਤੁਸੀਂ ਤਿੰਨ ਤਰੀਕ ਨੂੰ ਨਾ ਨਿਕਲੇ ਉਹ ਜ਼ਹਿਰਾਂ ਨਾ ਬੰਦ ਕੀਤੀਆਂ ਤਾਂ ਤੁਹਾਨੂੰ ਲੋੜ ਹੀ ਨਹੀਂ ਪੈਣੀ ਡਾਂਗਾ ਮਾਰਨ ਦੀ ਤੁਹਾਨੂੰ ਲੋੜ ਨਹੀਂ ਪੈਣੀ ਇਥੇ ਚੱਟੇ ਦੀ ਲੋੜ ਨਹੀਂ ਪੈਣੀ ਕਿਸੇ ਹੋਰ ਤੰਤਰ ਨੂੰ ਵਰਤਣ ਦੀ ਕੋਈ ਹੋਰ ਕਾਨੂੰਨ ਨੂੰ ਵਰਤਣ ਦੀ ਕੋਈ ਕਾਲੇ ਕਾਨੂੰਨ ਲਿਆਉਣ ਦੀ ਤੁਹਾਨੂੰ ਪਾਣੀਆਂ ਆ ਦੀਆਂ ਜ਼ਹਿਰਾਂ ਨਾਲ ਹੀ ਮਾਰ ਦੇਣਗੇ ਪਾਣੀ ਤਾਂ ਆਪਾਂ ਪੀਣੇ ਆ ਪਾਣੀ ਨਾ ਪੀਓਗੇ ਤਾਂ ਵੀ ਮਰੋਗੇ ਜੇ ਜ਼ਹਿਰੋਂ ਆ ਪੀਓਗੇ ਤਾਂ ਤਾਂ ਵੀ ਮਰੋਗੇ ਦੋਨੇ ਪਾਸੇ ਮੌਤ ਆ ਸੁਜੇ ਮੌਤੀ ਦੇਖਦੀ ਤਾਂ ਫਿਰ ਲੜਕੀ ਮਰ ਲਓ ਯਾਰ ਲੜਕੇ ਸੰਘਰਸ਼ ਕਰਕੇ ਜਹਰਾਂ ਬੰਦ ਕਰ ਲਓ ਯਾਰ ਨਾ ਮਸਲਾ ਹਿੰਦੂ ਦਾ ਨਾ ਸਿੱਖ ਦਾ ਨਾ ਮੁਸਲਮਾਨ ਦਾ ਨਾ ਸਾਈ ਦਾ ਨਾ ਮਸਲਾ ਪਿੰਡੂ ਸ਼ਹਿਰੀ ਦਾ ਨਾ ਮਸਲਾ ਅਮੀਰ ਗਰੀਬ ਦਾ ਪਾਣੀ ਤਾਂ ਹਰ ਇੱਕ ਦੀ ਲੋੜ ਹੈ ਹਰ ਇੱਕ ਦਾ ਜੀਵਨ ਪਾਣੀ ਆ ਵਨਾਸਪਤੀ ਆ ਪਾਣੀ ਆ ਕਰਕੇ ਆ ਸਾਰੀ ਧਰਤੀ ਪਾਣੀ ਕਰਕੇ ਜੀਵ ਜੰਤੂ ਇਨਸਾਨ ਪਾਣੀ ਕਰਕੇ ਸੋ ਪਾਣੀ ਸੋਡੇ ਜ਼ਹਿਰ ਬਣਾਤੇ ਤੈਨੂੰ ਤਰੀਕ ਨੂੰ ਭਰਾਵੋ ਸੀ ਹਰ ਹਾਲ ਉਹ ਜਹਰਾਂ ਬੰਦ ਕਰਨੀਆਂ ਕਰਾਂਗੇ ਤੁਹਾਡੇ ਸਹਿਯੋਗ ਨਾਲ ਤੁਹਾਡੀ ਤਾਕਤ ਨਾਲ ਤੁਹਾਡੀ ਸ਼ਕਤੀ ਨਾਲ ਹੁਣ ਮੈਂ ਦੇਖਦਾ ਕਿ ਕਿੰਨੇ ਲੋਕ ਪੰਜਾਬ ਦੇ 3 ਤਰੀਕ ਨੂੰ ਉਥੇ ਪਹੁੰਚਦੇ ਕਿੰਨੇ ਕ ਲੋਕ ਇੱਥੇ ਖਨੌਰੀ ਵਾਲੇ ਪਾਸੇ ਸਾਡੇ ਆਪ ਮਹਾਰੇ ਲੋਕ ਜਿੱਥੇ ਮੰਦਾਂ ਦਾ ਕਾਡਰ ਹੁੰਦਾ ਤਾਂ ਪਹੁੰਚ ਹੀ ਰਿਹਾ ਮੈਂ ਦੇ ਦਾਂ ਟਰਾਲਾਂ ਲੰਗ ਰੰਗ ਸਾਡੇ ਕੋਲ ਦੀ ਵੱਡੀ ਗਲਤੀ ਜਾ ਰਹੀ ਹੈ ਉਦੋਂ ਲੋਕ ਪਰ ਆਪ ਮਹਾਰੇ ਜਿਹੜੇ ਸਾਡੀ ਨੌਜਵਾਨੀ ਹਮੇਸ਼ਾ ਸਾਡੇ ਬਾਪੂਆਂ ਦਾ ਸੀ ਸਹਿਯੋਗ ਦਿੱਤਾ ਚਾਹੇ ਪਹਿਲਾਂ 20 ਦੇ ਕਿਸਾਨੀ ਮੋਰਚੇ ਚ ਤੇ ਚਾਹੇ ਹੁਣ ਜਿਹੜਾ ਮੋਰਚਾ ਸ਼ੁਰੂ ਹੋਇਆ ਸੀ ਉਹਦੇ ਵਿੱਚ ਅਸੀਂ ਆਪਣਾ ਸਹਿਯੋਗ ਪਾਇਆ ਆਪਣੇ ਬਾਪੂਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੋ ਅੱਜ ਲੋੜ ਆ ਬਾਈ ਕਿਉਂਕਿ ਜੇ ਕੋਈ ਵੀ ਸੰਘਰਸ਼ ਸਾਡਾ ਫੇਲ ਹੁੰਦਾ ਤਾਂ ਭੁੱਲ ਜਾਓ ਕੋਈ ਵੀ ਸੰਘਰਸ਼ ਸਾਡਾ ਗਾਂਹਾਂ ਵਾਲੇ ਸਮੇਂ ਦੇ ਵਿੱਚ ਜਿੱਤਿਆ ਨਹੀਂ ਜਾਣਾ ਸਫਲ ਨਹੀਂ ਹੋਣਾ ਤੇ ਮੈਂ ਇੱਕ ਬੇਨਤੀ ਹੋਰ ਕਰਦਾ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਜਿਵੇਂ ਬਰਿੰਡੇ ਸਾਡੇ ਕਿਸਾਨ ਜੂਨੀਅਨ ਵਾਲੇ ਬਾਪੂ ਕੁੱਟੇ ਗਰਾਹਾਂ ਵਾਲੇ ਇਹ ਸਿੱਧੂਪੁਰ ਵਾਲੇ ਮੋਰਚਾ ਲਾਈ ਬੈਠੇ ਆ ਭੰਦੇਰ ਵਰਗੇ ਬੈਠੇ ਨੇ ਜਾ ਹੋਰ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਧਰਾਂ ਲੜ ਰਹੀਆਂ ਤੁਹਾਨੂੰ ਬੇਨਤੀ ਆ ਜਿਵੇਂ ਆਪਾਂ ਦਿੱਲੀ ਇਕੱਠੇ ਹੋਏ ਸੀਗੇ ਇਸ ਤਰ੍ਹਾਂ ਬਾਈ ਸਾਰੇ ਇਕੱਠੇ ਹੋ ਕੇ ਮੋਰਚਾ ਆਪਾਂ ਸਫਲ ਕਰਗੇ ਜੇ ਕੋਈ ਵੀ ਮੋਰਚਾ ਮੈਂ ਪਹਿਲੇ ਕਿਹਾ ਇੱਕ ਵੀ ਮੋਰਚਾ ਤੁਹਾਡਾ ਆ ਸਫਲ ਹੋ ਗਿਆ ਫੇਲ ਹੋ ਗਿਆ ਸਰਕਾਰ ਨੇ ਤੁਹਾਨੂੰ ਖਦੇੜਤਾ ਨਖੇੜਤਾ ਤਾਂ ਆਉਣ ਵਾਲੇ ਸਮੇਂ ਵਿੱਚ ਭੁੱਲ ਜਾਵੀਂ ਤੁਸੀਂ ਕੋਈ ਵੀ ਆਪਣਾ ਹੱਲ ਮਸਲੇ ਦਾ ਆਪਣੇ ਹੱਕ ਦੀ ਗੱਲ ਆਪਣੀਆਂ ਮੰਗਾਂ ਦੀ ਗੱਲ ਤੁਸੀਂ ਕਿਸੇ ਤਰੀਕੇ ਨਾਲ ਬਣਵਾ ਲੋਗੇ ਤੁਹਾਡੇ ਸਾਰੇ ਮੋਰਚੇ ਮੁੜ ਕੇ ਫੇਲ ਕਰਨਗੇ ਸੋ ਆਓ ਮੇਰਾ ਵੀਰ ਬੱਤਵਾਦ ਸੰਗਤ ਗਿਣਤੀ ਦੇ ਵਿੱਚ ਨੌਜਵਾਨਾਂ ਦੀ ਖਾਸ ਤੌਰ ਤੇ ਮੈਂ ਕਹਿੰਦਾ ਅਪੀਲ ਹੈ ਨੌਜਵਾਨਾਂ ਨੂੰ ਤੁਹਾਨੂੰ ਖਨੌਰੀ ਪਹੁੰਚੋ ਤੇ 3 ਤਰੀਕ ਨੂੰ ਲੁਧਿਆਣੇ ਪਹੁੰਚੋ